ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਵਾਹ ਜੀ ਵਾਹ, ਕਿਆ ਬਾਤ ਹੈ ਜੀ। ਮੁਰਦਾਬਾਦ। ਕੇਜਰੀਵਾਲ ਮੁਰਦਾਬਾਦ। ਝੂਠੀ ਸਰਕਾਰ ਮੁਰਦਾਬਾਦ। ਝੂਠੀ
ਦੂਜੀ ਬਾਂਹ ਪਾਪਾ ਜੀ।
ਜ਼ੁਲਮੀ ਸਰਕਾਰ।
ਦੂਜੀ ਬਾਂਹ ਚੁੱਕੋ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਮੁਰਦਾਬਾਦ।
ਬਈ ਅੱਜ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਸਾਰੇ ਡਿਪਟੀ ਕਮਿਸ਼ਨਰਾਂ ਦੇ ਤੇ ਡੀਐਸਪੀ ਦੇ ਦਫ਼ਤਰ ਦੇ ਬਾਹਰ ਧਰਨੇ ਲਾਏ ਜਾ ਰਹੇ ਹੈ। ਅੱਜ ਸਾਡੇ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਦਫ਼ਤਰ ਹੈ, ਜਿੰਨੇ ਵੀ ਜ਼ਿਲ੍ਹੇ ਹੈ, ਜਿੰਨੇ ਵੀ ਸਬ ਡਿਵੀਜ਼ਨ ਹੈ, ਸਾਰੀਆਂ ਸਬ ਡਿਵੀਜ਼ਨਾਂ 'ਚ ਧਰਨੇ ਲਗਾਏ ਜਾ ਰਹੇ ਹੈ। ਅੱਜ ਅਸੀਂ ਲਾਅ ਐਂਡ ਆਰਡਰ ਦਾ ਜਿਹੜਾ ਜਨਾਜ਼ਾ ਨਿਕਲਿਆ ਪਿਆ ਹੈ, ਪੰਜਾਬ ਅੱਜ ਬੁਰੀ ਸਥਿਤੀ ਦੇ ਵਿੱਚ ਹੈ, ਪੰਜਾਬ ਅੱਜ ਹਨੇਰੇ 'ਚ ਡੁੱਬਿਆ ਪਿਆ ਹੈ ਔਰ ਭਗਵੰਤ ਮਾਨ ਜਿਹੜਾ ਹੈ ਉਹ ਬੰਸਰੀ ਵਜਾਉਂਦਾ ਫਿਰਦਾ ਹੈ, ਲੇਕਿਨ ਉਹਨੂੰ ਸਮਝ ਨਹੀਂ ਲੱਗਦੀ ਕਿ ਲੁੱਟਾਂ ਖੋਹਾਂ ਹੋ ਰਹੀਆਂ, ਡਾਕੇ ਹੋ ਰਹੇ ਹੈ, ਨਸ਼ੇ ਨਾਲ ਲੋਕ ਮਾਰੇ ਜਾ ਰਹੇ ਹੈ। ਅੱਜ ਪੰਜਾਬ ਤਰਾਸਦੀ ਦੇ ਗੇੜ ਦੇ ਉੱਪਰ ਹੈ ਔਰ ਭਗਵੰਤ ਮਾਨ ਦਿੱਲੀ ਔਰ ਪੰਜਾਬ ਤੋਂ ਬਾਹਰ ਦੇ ਚੱਕਰਾਂ ਦੇ ਵਿੱਚ ਪਿਆ ਹੋਇਆ ਹੈ ਔਰ ਦੇਸ਼ ਦੇ ਅੰਦਰ ਜਿਸ ਤਰੀਕੇ ਦਾ ਮਾਹੌਲ ਪੰਜਾਬ 'ਚ ਹੈ, ਸ਼ਾਇਦ ਪੂਰੇ ਦੇਸ਼ ਦੇ ਵਿੱਚ ਵੀ ਨਹੀਂ ਹੈ। ਅੱਜ ਪੰਜਾਬ ਦੇ ਲਾਅ ਐਂਡ ਆਰਡਰ ਦਾ ਜਨਾਜ਼ਾ ਨਿਕਲਿਆ ਹੋਇਆ ਹੈ। ਇਸ ਲਈ ਹਲਕਾ ਵੈਸਟ ਦੇ ਸਾਡੇ ਸਾਰੇ ਹੀ ਸਾਥੀ, ਸਾਡੇ ਸਾਰੇ ਲੋਕ ਅੱਜ ਇੱਥੇ ਆ ਕੇ ਏਸੀਪੀ ਵੈਸਟ ਦੇ ਬਾਹਰ ਅਸੀਂ ਧਰਨਾ ਲਗਾਇਆ ਹੈ ਤਾਂ ਕਿ ਇਹ ਗੂੰਗੀ ਤੇ ਬੋਲੀ ਸਰਕਾਰ ਦੇ ਕੰਨ ਖੋਲ ਸਕਣ। ਅੱਜ ਜਿਸ ਤਰੀਕੇ ਨਾਲ ਡਰੱਗ ਦੇ ਨਾਲ ਲੋਕ ਮਾਰੇ ਜਾ ਰਹੇ ਹੈ ਔਰ ਪੁਲਿਸ ਪ੍ਰਸ਼ਾਸਨ ਦੀ ਮਿਲੀ ਭੁਗਤ ਦੇ ਨਾਲ ਅੱਜ ਨਸ਼ੇ ਵਿਕ ਰਹੇ ਹੈ ਗਲੀਆਂ 'ਚ, ਮਹੱਲਿਆਂ 'ਚ, ਬਾਜ਼ਾਰਾਂ 'ਚ। ਅੱਜ ਮਾਵਾਂ ਤਰਾਸ ਤਰਾਸ ਕਰ ਰਹੀਆਂ, ਅੱਜ ਲੁੱਟਾਂ ਖੋਹਾਂ ਹੋ ਰਹੀਆਂ, ਅੱਜ ਬਹੁਤ ਸਾਰੇ ਜਿਹੜੇ ਸਾਡੇ ਨੌਜਵਾਨ ਹੈ ਉਹ ਨਸ਼ੇ ਨਾਲ ਮਾਰੇ ਜਾ ਰਹੇ ਹੈ, ਉਹਨਾਂ ਦੀਆਂ ਲਾਸ਼ਾਂ ਢੋਈਆਂ ਜਾ ਰਹੀਆਂ, ਉਹਨਾਂ ਦੀਆਂ ਲਾਸ਼ਾਂ ਕੰਧਿਆਂ ਤੇ ਚੁੱਕੀਆਂ ਜਾ ਰਹੀਆਂ। ਅੱਜ ਪੰਜਾਬ ਤਰਾਸਦੀ ਦੇ ਵਿੱਚ ਹੈ, ਇਹਨੂੰ ਅਸੀਂ ਨਹੀਂ ਦੇਖ ਸਕਦੇ। ਇਸ ਲਈ ਪੂਰੇ ਪੰਜਾਬ ਦੇ ਵਿੱਚ ਅਸੀਂ ਅੱਜ ਧਰਨੇ ਪੂਰੇ ਪੂਰੇ ਡਿਵੀਜ਼ਨਾਂ ਦੇ ਏਸੀਪੀ ਦੇ ਦਫ਼ਤਰਾਂ ਦੇ ਬਾਹਰ ਲਗਾਏ।
ਇਸ ਮੁਕਾਬਲੇ ਇਸ ਸਰਕਾਰ ਦੇ ਵਿੱਚ ਕ੍ਰਾਈਮ ਰੇਸ਼ੋ ਘਟਿਆ ਹੋਇਆ, ਭਾਵੇਂ ਗੈਂਗਸਟਰ ਫੜੇ, ਨਸ਼ਾ ਤਸਕਰ ਫੜੇ ਆ, ਲਗਾਤਾਰ ਕਾਰਵਾਈ ਹੋ ਰਹੀ ਹੈ।
ਬਈ ਪਹਿਲੀ ਗੱਲ ਤੇ ਇਹ ਹੈ ਕਿ ਅੱਜ ਉਹ ਇਹ ਤੇ ਗੱਲ ਉਹਨੂੰ ਨਜ਼ਰ ਨਹੀਂ ਆਉਂਦੀ ਬਈ ਚੌਂਕ ਚੌਰਾਹੇ 'ਚ ਜਾ ਕੇ ਦੇਖ ਲਓ ਲੁੱਟਾਂ ਖੋਹਾਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ। ਤੁਸੀਂ ਕਿੰਨੇ ਕੇਸ ਰੋਜ਼ ਰਜਿਸਟਰਡ ਕਰ ਰਹੇ ਹੋ, ਕਿੰਨੇ ਜਿਹੜੇ ਕੇਸ ਤੁਸੀਂ ਰਿਪੋਰਟਿੰਗ ਕਰ ਰਹੇ ਹੋ, ਤੁਸੀਂ ਬਾਜ਼ਾਰਾਂ 'ਚ, ਮੁਹੱਲਿਆਂ 'ਚ ਤੁਹਾਨੂੰ ਸਾਰੇ ਮੀਡੀਆ ਨੂੰ ਇਸ ਗੱਲ ਦੀ ਜਾਣਕਾਰੀ ਮਿਲਦੀ ਹੈ ਕਿ ਕਿੰਨਾ ਨਸ਼ਾ ਵੱਧ ਗਿਆ ਹੈ, ਕਿੰਨੇ ਲੋਕ ਮਾਰੇ ਜਾ ਰਹੇ ਹੈ। ਮੈਂ ਸਮਝਦਾ ਭਗਵੰਤ ਮਾਨ ਅੱਜ ਵੀ ਮੰਨਣ ਲਈ ਤਿਆਰ ਨਹੀਂ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਪ੍ਰੋਬਲਮ ਹੈ, ਪੰਜਾਬ ਦੇ ਵਿੱਚ ਨਸ਼ਿਆਂ ਦੀ ਸਮੱਸਿਆ ਹੈ ਔਰ ਇਸੇ ਲਈ ਇਹ ਗੂੰਗੀ ਤੇ ਬੋਲੀ ਸਰਕਾਰ ਨੂੰ ਅਸੀਂ ਜਗਾਉਣ ਆਏ ਹਾਂ।
ਇਹ ਸਕਦੇ ਆ ਮੁੱਖ ਮੰਤਰੀ ਤੋਂ ਕੀ ਕੋਈ ਸਟੈਂਡ ਆ, ਕੀ ਹੋ ਸਕਦਾ ਜੀ?
ਬਈ ਗੱਲ ਇਹ ਹੈ ਕਿ ਜਦੋਂ ਸੁਪਰੀਮ ਕੋਰਟ ਨੇ ਉਹਨੂੰ ਲੁੰਡਾ ਹਾਥੀ ਬਣਾ ਕੇ ਭੇਜ ਦਿੱਤਾ ਸੀ, ਉਹਨੂੰ ਕਹਿਤਾ ਕਿ ਤੇਰੇ ਕੋਲ ਕੋਈ ਪਾਵਰ ਨਹੀਂ ਹੈ, ਤੂੰ ਕੋਈ ਦਸਤਖਤ ਫਾਈਲ ਤੇ ਨਹੀਂ ਕਰ ਸਕਦਾ। ਉਹਨੂੰ ਇਹ ਵੀ ਗੱਲ ਕਹਿਤੀ ਕਿ ਬਈ ਤੂੰ ਕੋਈ ਦਫ਼ਤਰ ਵੀ ਨਹੀਂ ਜਾ ਸਕਦਾ। ਤੇ ਉਹ ਹੁਣ ਕਿਉਂਕਿ ਇਲੈਕਸ਼ਨਾਂ ਨੂੰ ਵੀ 6 ਮਹੀਨੇ ਬਾਕੀ ਰਹਿ ਗਏ ਹੈ, ਤੇ ਉਸ ਗੱਲ ਦਾ ਫਾਇਦਾ ਉਠਾਉਣ ਵਾਸਤੇ ਉਸ ਪੋਲੀਟੀਕਲ ਸਟੰਟ ਹੈ, ਇਸ ਤੋਂ ਇਲਾਵਾ ਹੋਰ ਕੁਝ ਨਹੀਂ ਹੈ।
ਉਹ ਕਹਿ ਰਹੇ ਜੀ ਜੇ ਫਰਵਰੀ ਦੇ ਵਿੱਚ ਇਲੈਕਸ਼ਨ ਕਰਾਉਣ ਨੂੰ ਕਹਿ ਰਹੇ ਹੋ, ਲੇਕਿਨ ਕੇਜਰੀਵਾਲ ਕਹਿ ਰਹੇ ਜੀ ਇਹਨਾਂ ਦੇ ਵਿੱਚ ਹੈਗਾ ਤੇ ਨਵੰਬਰ ਦੇ ਵਿੱਚ ਇਲੈਕਸ਼ਨ ਕਰਾਉਣ।
ਬਈ ਇਹ ਅਸਤੀਫਾ ਦੇ ਦੇਵੇ ਨਾ, ਇਹ ਖਾਲੀ ਕਰੇਗਾ ਤੇ ਇਲੈਕਸ਼ਨ ਹੋਣਗੇ ਨਾ। ਤੇ ਕੇਜਰੀਵਾਲ ਨੂੰ ਚਾਹੀਦਾ ਕਿ ਫੌਰੀ ਤੌਰ ਤੇ ਅਸਤੀਫਾ ਦੇਵੇ ਔਰ ਸੀਟਾਂ ਖਾਲੀ ਕਰੇ ਤਾਂ ਕਿ ਇਲੈਕਸ਼ਨ ਕਮਿਸ਼ਨ ਆਪਣਾ ਕੰਮ ਕਰੇ।
ਆਪਣੇ ਆਪ ਨੂੰ ਇਮਾਨਦਾਰ ਮੁੱਖ ਮੰਤਰੀ ਉਹਨਾਂ ਨੇ ਕਿਹਾ ਵਾ ਕਿ ਇਮਾਨਦਾਰ ਮੁੱਖ ਮੰਤਰੀ ਮੈਂ।
ਮੈਂ ਤੁਹਾਨੂੰ ਕਿਹਾ, ਜੇਲ੍ਹਾਂ ਕੱਟਣ ਡਿਆ, ਜੇਲ੍ਹਾਂ 'ਚ ਪੇਸ਼ ਹੋਣ ਡਿਆ, ਕੋਰਟਾਂ 'ਚ ਪੇਸ਼ ਹੋਣ ਡਿਆ, ਕਿ ਕਾਹਦਾ ਕਾਹਦਾ ਇਹ ਮੁੱਖ ਮੰਤਰੀ ਜਿਹੜਾ ਇਮਾਨਦਾਰ ਹੈ? ਮੈਂ ਸਮਝਦਾ ਬੇਈਮਾਨ ਅਗਰ ਕੋਈ ਮੁੱਖ ਮੰਤਰੀ ਹੈ ਤਾਂ ਕੇਜਰੀਵਾਲ।
ਉਹ ਕਹਿੰਦੇ ਜੀ ਇੱਕ ਵਾਰੀ ਫੇਰ ਆਪਾਂ ਮੁੱਖ ਮੰਤਰੀ ਬਣ ਕੇ ਵਿਖਾਵਾਂਗੇ, ਜਿਹੜੀ ਸਰਕਾਰ ਸਾਡੇ ਤੇ ਝੂਠੇ ਪਰਚੇ ਕਰ ਰਹੀ ਹੈ, ਇਹ ਕਰ ਰਹੀ ਹੈ, ਉਹਨਾਂ ਦੇ ਜਵਾਬ ਆਪਾਂ ਦੇਵਾਂਗੇ।
ਮੈਂ ਤੁਹਾਨੂੰ ਗੱਲ ਕੀ ਕਹੀ ਹੈ ਬਈ, ਮੈਂ ਤੁਹਾਨੂੰ ਕਿਹਾ ਕਿ ਇਹ ਸਿਆਸੀ ਨਾਟਕਬਾਜ਼ੀ ਹੈ, ਸਿਆਸੀ ਡਰਾਮਾ ਹੈ ਔਰ ਝੂਠ ਦਾ ਪਲੰਦਾ, ਇਸ ਤੋਂ ਇਲਾਵਾ ਹੋਰ ਕੁਝ ਨਹੀਂ ਹੈ।
ਧੰਨਵਾਦ।
ਸਰ, ਇੱਕ ਬਿੱਟੂ ਦਾ ਬਿਆਨ ਹੈ ਰਾਹੁਲ ਗਾਂਧੀ ਨੂੰ ਲੈ ਕੇ ਬੜਾ ਆ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਬਈ ਮੈਨੂੰ ਲੱਗਦਾ ਹੈ ਕਿ ਬਿੱਟੂ ਨੂੰ ਮੈਂਟਲ ਪ੍ਰੋਬਲਮ ਜਿਹੜੀ ਹੈ ਉਹ ਜ਼ਿਆਦਾ ਹੋ ਚੁੱਕੀ ਹੈ। ਬਈ ਪਹਿਲੀ ਗੱਲ ਇਹ ਹੈ, ਮੈਂ ਬਿੱਟੂ ਨੂੰ ਇਹ ਪੁੱਛਣਾ ਚਾਹੁੰਦਾ ਕਿ ਉਹ ਸਰਦਾਰ ਬੇਅੰਤ ਸਿੰਘ ਦੇ ਵਿਚਾਰਾਂ ਨਾਲ ਸਹਿਮਤ ਹੈ ਕਿ ਨਹੀਂ ਸਹਿਮਤ? ਸਰਦਾਰ ਬੇਅੰਤ ਸਿੰਘ ਦੇ ਖਿਆਲਾਂ ਨਾਲ ਸਹਿਮਤ ਹੈ ਕਿ ਨਹੀਂ ਸਹਿਮਤ? ਮੈਂ ਸਮਝਦਾ ਹੈ ਕਿ ਜੋ ਬਿੱਟੂ ਕਰ ਰਿਹਾ ਹੈ ਇਹ ਚਿਮਚਾਗਿਰੀ ਦੀ ਹੱਦ ਹੈ, ਇਹ ਚਿਮਚਾਗਿਰੀ ਤੋਂ ਇਲਾਵਾ ਹੋਰ ਕੁਝ ਨਹੀਂ ਹੈ।
ਉਹ ਕਹਿ ਰਹੇ ਜੀ ਅਹੁਦਾ ਮਿਲਣ ਕਰਕੇ ਬਾਕੀ ਜਿਹੜੀ ਪਾਰਟੀਆਂ ਦੇ ਲੋਕ ਨੇ ਬੁਖਲਾ ਗਏ ਨੇ।
ਮੈਂ ਤੁਹਾਨੂੰ ਗੱਲ ਕੀ ਕਹੀ ਹੈ ਕਿ ਬੁਖਲਾਇਆ ਤੇ ਉਹ ਆਪ ਫਿਰਦਾ ਹੈ। ਅਗਰ ਉਹ ਬਿੱਟੂ ਦੇ ਵਿੱਚ ਇਸ ਗੱਲ ਵਾਸਤੇ ਜੁਰਤ ਸੀ ਤੇ ਲੁਧਿਆਣੇ ਜਿੱਤ ਕੇ ਦਿਖਾਉਂਦਾ ਨਾ। ਹਾਰਿਆ ਹੋਇਆ ਖਿਡਾਰੀ ਅੱਜ ਉਹ ਉਹਨਾਂ ਦੇ ਟੁਕੜਿਆਂ ਦੇ ਉੱਪਰ ਪਲਿਆ ਹੋਇਆ ਬੰਦਾ ਅੱਜ ਉਹ ਇਹ ਗੱਲਾਂ ਕਰਦਾ, ਉਹਨੂੰ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ।
ਇਸ ਤਰ੍ਹਾਂ ਦੀ ਕੀ ਗੱਲ ਕਿ ਇੰਨਾ ਪਹਿਲਾਂ ਸਾਰੀ ਉਮਰ ਕਾਂਗਰਸ ਚ ਰਹੇ ਤੇ ਕਾਂਗਰਸ ਦੇ ਖਿਲਾਫ ਯਕਦਮ
ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਸਿਰਫ ਬੀਜੇਪੀ ਨੇ ਉਹਨਾਂ ਨੂੰ ਥ੍ਰੈਟ ਕਰ ਦਿੱਤਾ ਬਿੱਟੂ ਨੂੰ, ਉਹਨੂੰ ਕਹਿਤਾ ਕਿ ਜਦ ਤੱਕ ਤੇਰੀ ਆਵਾਜ਼ ਰਾਹੁਲ ਗਾਂਧੀ ਦੇ ਖਿਲਾਫ ਚੱਲੇਗੀ ਤੇਰੀ ਕੁਰਸੀ ਰਹੇਗੀ, ਜੇ ਤੇਰੀ ਆਵਾਜ਼ ਰੁਕੇਗੀ ਤੇ ਕੁਰਸੀ ਥੱਲਿਓਂ ਜਾਏਗੀ।